ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਕਿ ਰੇਵ ਲੀਰ ਆਪਾਂ ਨੇ ਕਿਵੇਂ ਕੱਟਣੀ ਆ ਪਿਛਲੇ ਗਲੇ ਤੇ ਲਾਉਣ ਨੂੰ, ਠੀਕ ਹੈ ਜੀ। ਤੇ ਆਪਣੇ ਕੋਲੇ ਚੌਰਸ ਕੱਪੜਾ ਗਾ ਤੇ ਆਪਾਂ ਨੇ ਇਸ ਤਰ੍ਹਾਂ ਇੱਕ ਪਾਸਿਓਂ ਫੜ ਕੇ ਨਾ ਇਹਨੂੰ, ਜਾਂ ਤਾਂ ਤੁਸੀਂ ਇੱਧਰਲੀ ਸਾਈਡ ਤੋਂ ਇਹਨੂੰ ਇੱਧਰਲੀ ਸਾਈਡ ਮੋੜ ਸਕਦੇ ਹੋ, ਜਾਂ ਤੁਸੀਂ ਇੱਧਰੋਂ ਸਾਈਡ ਤੋਂ ਚੱਕ ਕੇ ਇੱਧਰਲੀ ਸਾਈਡ ਨੂੰ ਮੋੜ ਸਕਦੇ ਹੋ, ਠੀਕ ਹੈ ਜੀ। ਇੱਕ ਤਿਕੋਣ ਬਣ ਜਾਊਗਾ ਤੇ ਫਿਰ ਆਪਾਂ ਨੇ ਉੱਥੋਂ ਕੱਟ ਕਰ ਲੈਣਾ ਕੱਪੜੇ ਨੂੰ ਇਸ ਤਰ੍ਹਾਂ। ਬਹੁਤ ਹੀ ਸੌਖਾ ਤਰੀਕਾ ਗਾ ਰੇਵ ਲੀਰ ਕੱਟਣ ਦਾ। ਇਸ ਤਰ੍ਹਾਂ ਆਪਾਂ ਰੇਵ ਲੀਰ ਕੱਟ ਲੈਣੀ ਹੈ। ਦੇਖੋ ਤੁਸੀਂ, ਬਹੁਤ ਹੀ ਰੇਵ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.